Good morning students. ਅੱਜ ਆਪਾਂ ਆਪਣੀ P T three ਦੇ ਸਿਲੇਬਸ ਵਿੱਚ ਦਿੱਤੇ ਹੋਏ ਆਪਣੀ ਰੀਡਰ ਬੁੱਕ ਦੇ ਚੈਪਟਰ ਤ੍ਰਿਲੋਚਨ ਦਾ ਕੱਦ ਬਾਰੇ ਕਿਤਾਬ ਵਿੱਚੋਂ ਪੜਾਂਗੇ ਤੇ ਉਸੇ ਬਾਰੇ ਵਿਚਾਰ ਚਰਚਾ ਵੀ ਕਰਾਂਗੇ। ਇਹ ਪਾਠ ਤੁਹਾਡੀ ਪੰਜਾਬੀ ਰੀਡਰ ਦੀ ਬੁੱਕ ਦੇ ਪੇਜ ਨੰਬਰ ਸੱਤਰ ਤੇ ਹੈ ਤੇ ਪਾਠ ਨੰਬਰ ਸੋਲਾਂ ਹੈ। ਇਸ ਕਹਾਣੀ ਦਾ ਲੇਖਕ ਕਰਤਾਰ ਸਿੰਘ ਦੁੱਗਲ ਹੈ। ਬੇਟਾ ਜੀ, ਆਪਾਂ ਕਹਾਣੀ ਨੂੰ ਪੜ੍ਹਨ ਤੋਂ ਪਹਿਲਾਂ ਇਹਦੇ ਲੇਖਕ ਬਾਰੇ ਥੋੜੀ ਜਿਹੀ ਜਾਣ ਪਛਾਣ ਕਰ ਲਈਏ। ਕਰਤਾਰ ਸਿੰਘ ਦੁੱਗਲ ਪੰਜਾਬੀ ਸਾਹਿਤ ਦਾ ਇੱਕ ਮਸ਼ਹੂਰ ਕਹਾਣੀਕਾਰ ਲੇਖਕ ਹੈ, ਜਿਸ ਨੇ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਸਾਰੀਆਂ ਰਚਨਾਵਾਂ ਦਿੱਤੀਆਂ ਹਨ ਤੇ ਪੰਜਾਬੀ ਸਾਹਿਤ ਨੂੰ ਹੋਰ ਅਮੀਰ ਕੀਤਾ ਹੈ। ਇਸ ਦੀਆਂ ਬਹੁਤ ਸਾਰੀਆਂ ਛੋਟੀਆਂ ਕਹਾਣੀਆਂ ਵੀ ਹਨ, ਜਿਨ੍ਹਾਂ ਵਿੱਚੋਂ ਇੱਕ ਤ੍ਰਿਲੋਚਨ ਦਾ ਕੱਦ ਵੀ ਹੈ। ਇਸ ਵਿੱਚ ਲੇਖਕ ਨੇ ਆਪਣੇ ਜੀਵਨ ਦੇ ਅਨੁਭਵ ਨੂੰ ਬਿਆਨ ਕੀਤਾ ਆ, ਇੱਕ ਕਹਾਣੀ ਦੇ ਰੂਪ ਵਿੱਚ ਸਾਡੇ ਸਾਹਮਣੇ ਕੀਤਾ ਆ। ਜੀਵਨ ਦਾ ਅਨੁਭਵ, ਆਪਣੀ ਲਾਈਫ ਦਾ ਉਹਦਾ ਐਕਸਪੀਰੀਅੰਸ ਜਿਹੜਾ ਉਹਨੇ ਸਾਡੇ ਨਾਲ ਕਹਾਣੀ ਦੇ ਰੂਪ ਵਿੱਚ ਸਾਂਝਾ ਕੀਤਾ ਆ। ਸੋ ਬੇਟਾ, ਹੁਣ ਆਪਾਂ ਪੜ੍ਹਦੇ ਹੈਗੇ ਆ ਆਪਣਾ ਚੈਪਟਰ ਪਾਠ ਨੰਬਰ ਸੋਲਾਂ, ਤ੍ਰਿਲੋਚਨ ਦਾ ਕੱਦ। ਠਿਗਣੇ, ਮਰੀਅਲ, ਤ੍ਰਿਲੋਚਨ ਮਾਲੀ ਤੋਂ ਅਸੀਂ ਬੜੇ ਆਵਾਜ਼ਾਰ ਸਾਂ। ਠਿਗਣਾ ਹੁੰਦਾ ਮਧਰਾ ਕੱਦ, ਮਰੀਅਲ ਕਮਜ਼ੋਰ, ਆਵਾਜ਼ਾਰ ਦੁਖੀ, ਬੇਵਸ ਜਿਹਨੂੰ ਆਪਾਂ ਕਹਿ ਦਿੰਦੇ ਆ। ਸਾਰੇ ਬੱਚਿਆਂ ਦੇ ਹੱਥ ਵਿੱਚ ਪੈਨ ਪੈਨਸਿਲ ਹੋਵੇ। ਜੋ ਜੋ ਸ਼ਬਦਾਂ ਦੇ ਅਰਥ ਮੈਂ ਤੁਹਾਨੂੰ ਲਿਖਾ ਰਹੀ ਹਾਂ, ਤੁਸੀਂ ਸਾਰਿਆਂ ਨੇ ਹੀ ਆਪਣੀਆਂ ਕਿਤਾਬਾਂ ਦੇ ਵਿੱਚੋਂ ਲਿਖੀ ਜਾਣੀ ਆ। ਠੀਕ ਠਿਗਣਾ ਹੁੰਦਾ ਆ ਪੁੱਤਰ ਜੀ ਮਧਰਾ, ਮਰੀਅਲ ਕਮਜ਼ੋਰ, ਆਵਾਜ਼ਾਰ ਗੁੱਸੇ, ਪਰੇਸ਼ਾਨ। ਉਹ ਕੁਸਾਈਆਂ ਮਾਰਦਾ ਰਹਿੰਦਾ, ਕੰਮ ਵਿੱਚ ਜਿਵੇਂ ਉਹਦਾ ਮਨ ਹੀ ਨਾ ਲੱਗਦਾ ਹੋਵੇ। ਕੁਸਾਈਆਂ ਮਾਰਨਾ, ਕੰਮ ਤੋਂ ਜੀ ਚੁਰਾਣਾ। ਕਹਿੰਦੇ ਉਹ ਹਮੇਸ਼ਾ ਹੀ ਸਾਡੇ ਘਰ ਆਉਂਦਾ ਪਰ ਕੰਮ ਤੋਂ ਜਿਉ ਚੁਰਾਉਂਦਾ। ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਉਹਦਾ ਕੰਮ ਵਿੱਚ ਮਨ ਬਿਲਕੁਲ ਹੀ ਨਾ ਲੱਗਦਾ ਹੋਵੇ। ਜਦੋਂ ਆਉਂਦਾ, ਇੱਧਰ ਬੈਠ ਕੇ ਗੱਪਾਂ ਮਾਰਦਾ, ਉੱਧਰ ਬੈਠ ਕੇ ਚਾਹ ਪੀਂਦਾ। ਉਹ ਕੰਮ ਕਰਨ ਦੀ ਥਾਂ ਗੱਪਾਂ ਮਾਰਦਾ ਰਹਿੰਦਾ ਜਾਂ ਚਾਹ ਪੀ ਕੇ ਸਮਾਂ ਪੂਰਾ ਕਰ ਲੈਂਦਾ। ਇੰਨੇ ਵਿੱਚ ਉਹਦੀ ਛੁੱਟੀ ਦਾ ਵੇਲਾ ਹੋ ਜਾਂਦਾ ਤੇ ਛੁੱਟੀ ਹੋਣ ਤੇ ਉਹ ਵਾਪਸ ਚਲਾ ਜਾਂਦਾ। ਕਈ ਵਾਰ ਅਸੀਂ ਵੇਖਿਆ, ਖੁਰਪੀ ਲੈ ਕੇ ਉਹ ਕਿਆਰੀ ਵਿੱਚ ਅੱਧਾ ਪੌਣਾ ਘੰਟਾ ਲਾ ਕੇ ਉੱਠਦਾ, ਪਰ ਕਿਆਰੀ ਉਂਝ ਦੀ ਉਂਝ ਹੀ ਹੁੰਦੀ। ਖੁਰਪੀ ਹੁੰਦੀ ਆ ਰੰਬੀ, ਜਿਹੜਾ ਮੂਹਰੋਂ ਚੌੜਾ ਜਿਹਾ ਹੁੰਦਾ ਆ ਆਕਾਰ ਦੇ ਵਿੱਚ, ਉਹਨੂੰ ਖੁਰਪਾ ਕਹਿੰਦੇ ਆ, ਜੋ ਬਿਲਕੁਲ ਤਿੱਖੀ ਹੁੰਦੀ ਆ, ਘੱਟ ਚੌੜੀ ਹੁੰਦੀ ਆ ਪਰ ਲੰਬੀ ਜ਼ਿਆਦਾ ਹੁੰਦੀ ਆ, ਉਹਨੂੰ ਖੁਰਪੀ ਕਹਿੰਦੇ ਆ, ਰੰਬੀ।
ਕਹਿੰਦੇ ਜੇ ਕਿਤੇ ਉਹ ਰੰਬੀ ਲੈ ਕੇ ਕਿਆਰੀ ਵਿੱਚ ਕੋਈ ਕੰਮ ਕਰਨ ਬੈਠਦਾ ਵੀ, ਤਾਂ ਉਹ ਉੱਥੇ ਅੱਧਾ ਪੌਣਾ ਘੰਟਾ ਲਾ ਕੇ ਉੱਠ ਜਾਂਦਾ, ਪਰ ਕੰਮ ਕੋਈ ਨਾ ਕਰਦਾ। ਦਿੱਲੀ ਦੇ ਇਸ ਘਰ ਦਾ ਸਾਡਾ ਲਾਉਨ ਕੋਈ ਬਹੁਤਾ ਵੱਡਾ ਨਹੀਂ ਸੀ। ਫੁੱਲ ਬੂਟਿਆਂ ਲਈ ਕਿਆਰੀਆਂ ਦੀ ਥਾਂ ਵੀ ਮਸਾਂ ਗੁਜ਼ਾਰੇ ਜੋਗੀ ਸੀ। ਇਹ ਸੋਚ ਕੇ ਕਿ ਕੰਮ ਤੇ ਕੋਈ ਜ਼ਿਆਦਾ ਨਹੀਂ, ਅਸੀਂ ਤ੍ਰਿਲੋਚਨ ਨੂੰ ਕੇਵਲ ਦੋ ਘੰਟੇ ਫੁੱਲਾਂ ਵਾਲੇ ਪੌਦਿਆਂ ਦੀ ਬਿਜਾਈ, ਗੁਡਾਈ ਤੇ ਕਟਾਈ ਆਦਿ ਦੇ ਕੰਮ ਲਈ ਨੌਕਰ ਰੱਖਿਆ ਸੀ। ਉਹ ਸ਼ਾਮੀ ਦੋ ਘੰਟੇ ਸਾਡੇ ਘਰ ਲਾ ਜਾਂਦਾ, ਦਿਨੇ ਕਿਸੇ ਦਫ਼ਤਰ ਵਿੱਚ ਕੰਮ ਕਰਦਾ ਸੀ। ਅਸੀਂ ਸੋਚਿਆ ਉਹਦੇ ਵੀ ਚਾਰ ਪੈਸੇ ਵਾਧੂ ਬਣ ਜਾਣਗੇ ਤੇ ਸਾਡਾ ਵੀ ਕੰਮ ਤੁਰ ਜਾਵੇਗਾ। ਇੱਥੇ ਲੇਖਕ ਸਾਨੂੰ ਦੱਸ ਰਿਹਾ ਆ ਕਿ ਲੇਖਕ ਦਿੱਲੀ ਦੇ ਵਿੱਚ ਰਹਿੰਦਾ ਆ ਔਰ ਉਹਦੇ ਘਰ ਦੇ ਵਿੱਚ ਜਿਹੜਾ ਲਾਨ ਬਣਿਆ ਹੋਇਆ ਸੀ, ਲਾਨ ਬਗੀਚਾ, ਜਿਹੜਾ ਬਗੀਚਾ ਬਣਿਆ ਸੀ ਕੋਈ ਬਹੁਤਾ ਵੱਡਾ ਨਹੀਂ ਸੀਗਾ। ਉਸ ਵਿੱਚ ਸਿਰਫ ਫੁੱਲਾਂ ਬੂਟਿਆਂ ਲਈ ਕਿਆਰੀਆਂ ਲਾਉਣ ਜੋਗੀ ਹੀ ਥਾਂ ਸੀ, ਜਿੱਥੇ ਕੋਈ ਕੰਮ ਤਾਂ ਜ਼ਿਆਦਾ ਨਹੀਂ ਸੀ, ਪਰ ਲੇਖਕ ਹੋਣੀ ਤ੍ਰਿਲੋਚਨ ਦੀ ਗਰੀਬੀ ਦੇਖ ਕੇ ਉਸਨੂੰ ਆਪਣੇ ਘਰ ਕੰਮ ਲਈ ਰੱਖ ਲਿਆ ਸੀ ਤੇ ਸੋਚਿਆ ਸੀ ਕਿ ਇਹਦੇ ਨਾਲ ਉਹਨੂੰ ਦੋ ਪੈਸੇ ਵਾਧੂ ਬਣ ਜਾਣਗੇ ਤੇ ਨਾਲ ਹੀ ਲੇਖਕ ਹੁਣਾਂ ਦੇ ਬਗੀਚੇ ਦੀ ਦੇਖ ਰੇਖ ਵੀ ਹੁੰਦੀ ਰਹੇਗੀ। ਇਸੇ ਲਈ ਉਹਨਾਂ ਨੇ ਉਸਨੂੰ ਆਪਣੇ ਘਰ ਪੌਦਿਆਂ ਦੀ ਬਿਜਾਈ, ਗੁਡਾਈ ਤੇ ਕਟਾਈ ਦੇ ਕੰਮ ਤੇ ਰੱਖਿਆ ਸੀ। ਦਿਨ ਵੇਲੇ ਉਹ ਕਿਸੇ ਹੋਰ ਦਫ਼ਤਰ ਵਿੱਚ ਕੰਮ ਕਰਦਾ ਸੀ ਤੇ ਸ਼ਾਮ ਨੂੰ ਆ ਕੇ ਲੇਖਕ ਦੇ ਘਰ ਮਾਲੀ ਦਾ ਕੰਮ ਕਰਦਾ ਸੀ। ਪਰ ਇੰਜ ਜਾਪਦਾ ਸੀ ਕਿ ਤ੍ਰਿਲੋਚਨ ਦਾ ਤੇ ਕੰਮ ਤੁਰ ਪਿਆ, ਸਾਡਾ ਕਿਵੇਂ ਜਿਵੇਂ ਰੁਕ ਹੀ ਗਿਆ ਹੋਵੇ। ਲੇਖਕ ਦੱਸ ਰਿਹਾ ਹੈ ਸਾਨੂੰ ਇੱਥੇ ਕਿ ਸਾਡੇ ਘਰ ਕੰਮ ਕਰਨ ਦੇ ਨਾਲ ਇੰਜ ਤਾਂ ਹੋ ਗਿਆ ਕਿ ਜਿਹੜੀ ਤ੍ਰਿਲੋਚਨ ਨੂੰ ਪੈਸੇ ਦੀ ਕਮੀ ਸੀ ਉਹ ਪੂਰੀ ਹੋ ਗਈ, ਪਰ ਸਾਡੇ ਘਰ ਦੇ ਵਿੱਚ ਪੈਸੇ ਕੰਮ ਦੀ ਜਿਹੜੀ ਕਮੀ ਸੀ ਹਜੇ ਉਹ ਪੂਰੀ ਨਹੀਂ ਹੋਈ ਸੀ, ਕਿਉਂਕਿ ਮਾਲੀ ਨੇ ਸਹੀ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਨਹੀਂ ਕੀਤਾ ਸੀ। ਮੇਰੀ ਤ੍ਰੀਮਤ ਸੋਚਦੀ, ਤ੍ਰੀਮਤ ਪਤਨੀ, ਸ਼ਾਇਦ ਮਾਲੀ ਸਾਰਾ ਦਿਨ ਦਫ਼ਤਰ ਕੰਮ ਕਰਕੇ ਥੱਕ ਜਾਂਦਾ ਹੋਣਾ ਏ, ਇਸੇ ਲਈ ਉਸਨੇ ਰਸੋਈਏ ਨੂੰ ਹਦਾਇਤ ਕੀਤੀ ਸੀ ਕਿ ਤ੍ਰਿਲੋਚਨ ਨੂੰ ਆਉਂਦੇ ਸਾਰ ਚਾਹ ਦਾ ਪਿਆਲਾ ਦੇ ਦਿੱਤਾ ਜਾਇਆ ਕਰੇ, ਇੰਜ ਉਹ ਤਾਜ਼ਾ ਦਮ ਹੋ ਜਾਇਆ ਕਰੇਗਾ। ਲੇਖਕ ਦੱਸਦਾ ਆ, ਕਹਿੰਦੇ ਕਿ ਮੇਰੀ ਘਰਵਾਲੀ ਦੀ ਸੋਚ ਇਹ ਸੀ ਕਿ ਸ਼ਾਇਦ ਉਹ ਦਫ਼ਤਰ ਦੇ ਵਿੱਚ ਕੰਮ ਕਰਕੇ ਥੱਕ ਜਾਂਦਾ ਹੈ, ਇਸੇ ਲਈ ਉਹਨਾਂ ਨੇ ਜੋ ਘਰ ਦੇ ਵਿੱਚ ਰਸੋਈਆ ਰੱਖਿਆ ਸੀ, ਰਸੋਈਆ ਕੁੱਕ ਰੱਖਿਆ ਸੀ, ਉਹਨੂੰ ਕਹਿ ਦਿੱਤਾ ਸੀਗਾ ਕਿ ਇਹਨੂੰ ਆਉਂਦੇ ਸਾਰ ਪਹਿਲੇ ਚਾਹ ਦਾ ਕੱਪ ਦਿੱਤਾ ਜਾਵੇ ਤਾਂ ਜੋ ਇਹ ਚਾਹ ਪੀ ਕੇ ਫਿਰ ਤੋਂ ਕੰਮ ਲਈ ਤਿਆਰ ਹੋ ਜਾਵੇ। ਚਾਹ ਤਾਂ ਭਾਵੇਂ ਉਸਨੇ ਪੀਣੀ ਸ਼ੁਰੂ ਕਰ ਦਿੱਤੀ, ਪਰ ਉਸਦੇ ਕੰਮ ਵਿੱਚ ਕੋਈ ਵੀ ਫਰਕ ਨਹੀਂ ਆਇਆ। ਅਸੀਂ ਆਪਣੇ ਘਰ ਵਿੱਚ ਇੱਕ ਫੁੱਲ ਤੱਕ ਖਿੜਿਆ ਵੇਖਣ ਲਈ ਸਹਿਕ ਗਏ ਸਾਂ। ਸਹਿਕ ਜਾਣਾ, ਤਰਸ ਜਾਣਾ।
ਇੱਕ ਮੁਹਾਵਰਾ ਵੀ ਆ, ਸਾਡੇ ਘਰ ਦਾ ਲਾਨ ਬਾਰਾਂ ਮਹੀਨੇ ਝੌਂਸਿਆ ਰਹਿੰਦਾ। ਝੌਂਸਿਆ ਹੁੰਦਾ ਪੁੱਤਰ ਜੀ ਝੁਲਸਿਆ, ਉਜੜਿਆ। ਕਹਿੰਦੇ ਕਿ ਸਾਡੇ ਘਰ ਦੇ ਲਾਨ ਵਿੱਚ ਕਦੇ ਵੀ ਕੋਈ ਫੁੱਲ ਪੌਦਾ ਨਹੀਂ ਸੀ ਖਿੜਿਆ। ਜਦੋਂ ਕਹੋ ਤ੍ਰਿਲੋਚਨ ਤੂੰ ਕੋਈ ਸਬਜ਼ੀ ਹੀ ਲਾ ਕੇ ਵੇਖ, ਫੁੱਲ ਤਾਂ ਤੇਰੇ ਕੋਲੋਂ ਕੋਈ ਖਿੜਾਇਆ ਨਹੀਂ ਜਾਂਦਾ, ਤਾਂ ਅੱਗੋਂ ਇੱਕੋ ਇੱਕ ਘੜਿਆ ਘੜਾਇਆ ਜਵਾਬ ਦਿੰਦਾ, ਸਾਹਿਬ ਟੂਟੀ ਵਿੱਚ ਪਾਣੀ ਤਾਂ ਆਉਂਦਾ ਨਹੀਂ, ਕੋਈ ਕਰੇ ਤੇ ਕੀ ਕਰੇ। ਕਹਿੰਦੇ ਜੇਕਰ ਅਸੀਂ ਫੁੱਲ ਨਹੀਂ ਦੇਖ ਸਕਦੇ ਸੀ ਤਾਂ ਅਸੀਂ ਉਸ ਨੂੰ ਕਈ ਵਾਰ ਫੁੱਲਾਂ ਦੀ ਥਾਂ ਤੇ ਸਬਜ਼ੀ ਦੇ ਪੌਦੇ ਬੀਜਣ ਲਈ ਕਿਹਾ, ਪਰ ਉਹ ਹਮੇਸ਼ਾ ਦੀ ਤਰ੍ਹਾਂ ਇੱਕੋ ਹੀ ਜਵਾਬ ਦੇ ਦਿੰਦਾ ਕਿ ਤੁਹਾਡੀ ਟੂਟੀ ਵਿੱਚ ਪਾਣੀ ਤਾਂ ਆਉਂਦਾ ਨਹੀਂ, ਭਾਵ ਤੁਹਾਡੇ ਘਰ ਵਿੱਚ ਪਾਣੀ ਦੀ ਬਹੁਤ ਕਮੀ ਹੈ, ਜਿਸ ਕਰਕੇ ਇੱਥੇ ਕੁਝ ਵੀ ਬੀਜਿਆ ਨਹੀਂ ਜਾ ਸਕਦਾ। ਬੇਸ਼ੱਕ ਪਾਣੀ ਦੀ ਕਮੀ ਸੀ, ਗਰਮੀਆਂ ਵਿੱਚ ਉਂਝ ਹੀ ਦਿੱਲੀ ਵਿੱਚ ਪਾਣੀ ਦੀ ਕਿੱਲਤ ਰਹਿੰਦੀ ਹੈ। ਕਿੱਲਤ ਕਮੀ, ਘਾਟ। ਜਿਸ ਬਸਤੀ ਵਿੱਚ ਸਾਡਾ ਘਰ ਸੀ, ਉਧਰ ਤਾਂ ਸਰਦੀਆਂ ਵਿੱਚ ਵੀ ਪਾਣੀ ਦੀ ਕਿੱਲਤ ਰਹਿੰਦੀ ਸੀ। ਕਿਤਨੇ ਕਿਤਨੇ ਘੰਟਿਆਂ ਲਈ ਟੂਟੀਆਂ ਵਿੱਚੋਂ ਪਾਣੀ ਚਲਾ ਜਾਂਦਾ, ਜਦੋਂ ਆਉਂਦਾ ਬਸ ਸੰਜੂੰਦੜਾ ਸੁੰਦਰਾ, ਭਾਵ ਬੂੰਦ ਬੂੰਦ। ਜੇਕਰ ਕਹਿੰਦੇ ਪਾਣੀ ਆਉਂਦਾ ਵੀ ਤਾਂ ਬੂੰਦ ਬੂੰਦ। ਉਸ ਪਾਰ ਦੀ ਪਾਣੀ ਦੀ ਧਾਰ ਇੰਨੀ ਪਤਲੀ ਹੁੰਦੀ ਸੀ ਕਿ ਉਸ ਪਾਣੀ ਨੂੰ ਦੇਖ ਕੇ ਮਨ ਕਾਹਲਾ ਪੈਣ ਲੱਗ ਜਾਂਦਾ। ਮਨ ਕਾਹਲਾ ਪੈਣਾ, ਬੇਚੈਨ ਹੋਣਾ। ਜਦੋਂ ਕੋਈ ਤੁਹਾਨੂੰ ਵੀ ਕੰਮ ਲੱਗੇ ਕਿ ਹੁਣ ਬਹੁਤ ਹੀ ਸਲੋ ਹੋ ਰਿਹਾ, ਬਹੁਤ ਹੌਲੀ ਹੌਲੀ ਹੋ ਰਿਹਾ, ਤਾਂ ਤੁਹਾਡਾ ਵੀ ਮਨ ਕਾਹਲਾ ਪੈਣ ਲੱਗ ਜਾਂਦਾ, ਤੁਸੀਂ ਵੀ ਬੇਚੈਨ ਹੋ ਜਾਂਦੇ ਹੋ, ਖਿਝ ਜਾਂਦੇ ਹੋ। ਇਸੇ ਤਰ੍ਹਾਂ ਹੀ ਲੇਖਕ ਦੱਸਦਾ ਹੈ ਕਿ ਅਸੀਂ ਵੀ ਉਸ ਪਾਣੀ ਦੇ ਪ੍ਰੈਸ਼ਰ ਤੋਂ, ਪਾਣੀ ਦੇ ਵਹਾਅ ਤੋਂ ਖਿਝ ਜਾਂਦੇ ਸਾਂ। ਮਨ ਕਾਹਲਾ ਪੈਣਾ, ਬੇਚੈਨ ਹੋਣਾ ਇੱਕ ਮੁਹਾਵਰਾ ਹੈ। ਫਿਰ ਅਸੀਂ ਆਪਣੇ ਘਰ ਵਿੱਚ ਬੂਸਟਰ ਪੰਪ ਲਗਵਾ ਲਿਆ। ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਪਾਣੀ ਦਾ ਲੈਵਲ ਬਹੁਤ ਡਾਊਨ ਹੈ, ਉਸ ਨੂੰ ਪੂਰਾ ਕਰਨ ਲਈ ਅਸੀਂ ਟੁੱਲੂ ਪੰਪ ਲਵਾਉਂਦੇ ਹਾਂ। ਇਸੇ ਤਰ੍ਹਾਂ ਹੀ ਕਹਿੰਦੇ ਲੇਖਕ ਨੇ ਵੀ ਆਪਣੇ ਘਰ ਦੇ ਵਿੱਚ ਬੂਸਟਰ ਪੰਪ ਲਗਵਾ ਲਿਆ। ਪਾਣੀ ਦੀ ਤਕਲੀਫ ਜਾਂਦੀ ਰਹੀ, ਚੌਵੀ ਘੰਟੇ ਪਾਣੀ ਮਿਲਣ ਲੱਗ ਪਿਆ। ਜਦੋਂ ਚਾਹੋ ਟੈਂਕੀਆਂ ਪਾਣੀ ਨਾਲ ਭਰ ਜਾਂਦੀਆਂ, ਪਰ ਤ੍ਰਿਲੋਚਨ ਦੀ ਕਾਰਗੁਜ਼ਾਰੀ ਵਿੱਚ ਕੋਈ ਫਰਕ ਨਾ ਰਿਹਾ। ਇੱਥੇ ਲੇਖਕ ਸਾਨੂੰ ਦੱਸ ਰਿਹਾ ਹੈ ਕਿ ਕਹਿੰਦੇ ਭਾਵੇਂ ਮੈਂ ਆਪਣੀ ਘਰ ਦੇ ਵਿੱਚ ਬੂਸਟਰ ਕਾ ਪੰਪ ਲਗਵਾ ਕੇ ਪਾਣੀ ਦੀ ਕਮੀ ਨੂੰ ਪੂਰਾ ਕਰ ਦਿੱਤਾ, ਟੈਂਕੀਆਂ ਭਰੀਆਂ ਰਹਿਣ ਲੱਗ ਗਈਆਂ, ਪਰ ਲੇਖਕ ਦੱਸਦਾ ਹੈ ਕਿ ਤ੍ਰਿਲੋਚਨ ਦੇ ਕੰਮ ਕਰਨ ਦੇ ਢੰਗ ਵਿੱਚ ਕੋਈ ਵੀ ਫਰਕ ਨਾ ਪਿਆ। ਉਹਨੇ ਆਪਣੇ ਕੰਮ ਦੀ ਰਫ਼ਤਾਰ ਬਿਲਕੁਲ ਵੀ ਤੇਜ਼ ਨਾ ਕੀਤੀ। ਕਦੀ ਕਹਿੰਦਾ ਇਹ ਜਿੰਮੀ ਹੀ ਕੱਲਰ ਵਾਲੀ ਹੈ। ਜਿੰਮੀ ਹੁੰਦਾ ਜ਼ਮੀਨ, ਕੱਲਰ ਬੰਜਰ।
ਕਹਿੰਦੇ ਕਿ ਉਹ ਸਾਨੂੰ ਕਦੀ ਦੱਸਦਾ ਕਿ ਜਿਸ ਜ਼ਮੀਨ 'ਚ ਅਸੀਂ ਫੁੱਲ ਬੂਟੇ ਉਗਾਉਂਦੇ ਹਾਂ, ਇਹ ਜ਼ਮੀਨ ਬੰਜਰ ਹੈ। ਕਦੀ ਕਹਿੰਦਾ ਜਿਹੜੀ ਖਾਦ ਅਸੀਂ ਮੰਗਵਾਉਂਦੇ ਹਾਂ, ਉਹ ਨਿਰਾ ਕੂੜਾ ਹੈ। ਕਦੀ ਬੀਜਾਂ ਵਿੱਚ ਨੁਕਸ ਛਾੜਦਾ ਰਹਿੰਦਾ। ਹਰ ਰੋਜ਼ ਉਸਦੇ ਉੱਤਰ ਸੁਣ ਸੁਣ ਕੇ ਕਦੀ ਸਾਨੂੰ ਵੀ ਲੱਗਣ ਲੱਗ ਪਿਆ ਕਿ ਉਹ ਸੱਚਾ ਹੀ ਹੋਵੇ। ਖਬਰੇ ਤ੍ਰਿਲੋਚਨ ਠੀਕ ਹੈ ਤੇ ਅਸੀਂ ਸਾਰੇ ਗਲਤ। ਜਦੋਂ ਅਸੀਂ ਬਾਰ-ਬਾਰ ਕਿਸੇ ਕੋਲੋਂ ਸੁਣੀਏ ਕਿ ਆਹ ਚੀਜ਼ ਵਿੱਚ ਨੁਕਸ ਆ, ਆਹ ਚੀਜ਼ ਖਰਾਬ ਆ, ਤਾਂ ਸਾਨੂੰ ਵੀ ਲੱਗਣ ਲੱਗ ਜਾਂਦਾ ਆ ਕਿ ਉਹ ਵਿਅਕਤੀ ਸਹੀ ਬੋਲ ਰਿਹਾ ਹੈ, ਸ਼ਾਇਦ ਅਸੀਂ ਗਲਤ ਹੋਈਏ। ਪਰ ਲੇਖਕ ਹੁਣਾਂ ਨੂੰ ਉਸ ਸਮੇਂ ਤੱਕ ਆਪਣੇ ਘਰ ਦੇ ਬਗੀਚੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ। ਬਾਰ-ਬਾਰ ਤ੍ਰਿਲੋਚਨ ਦੇ ਇਸ ਤਰ੍ਹਾਂ ਨੁਕਸ ਕੱਢਣ ਤੋਂ ਬਾਅਦ ਉਹਨਾਂ ਨੇ ਵੀ ਬਗੀਚੇ ਵੱਲ ਧਿਆਨ ਦੇਣਾ ਸ਼ੁਰੂ ਕਰ ਲਿਆ। ਇਸ ਲਈ ਉਹਨਾਂ ਨੇ ਬਗੀਚੇ ਦੀ ਦੇਖ ਰੇਖ ਬਾਰੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਤੇ ਤ੍ਰੀਮਤ ਖਾਵੰਦ ਦੋਵੇਂ ਆਪ ਆਪਣੇ ਬਗੀਚੇ ਵਿੱਚ ਦਿਲਚਸਪੀ ਲੈਣ ਲੱਗ ਪਏ। ਤ੍ਰੀਮਤ ਪਤਨੀ, ਖਾਵੰਦ ਪਤੀ। ਅਸੀਂ ਵੀ ਕਹਿੰਦੇ ਦੋਵੇਂ ਪਤੀ ਪਤਨੀ ਬਗੀਚੇ ਵੱਲ ਆਪਣਾ ਜਿਹੜਾ ਧਿਆਨ ਆ ਉਹ ਦੇਣ ਲੱਗ ਪਏ। ਪਾਣੀ ਬਾਰੇ ਮਾਲੀ ਦੀ ਸ਼ਿਕਾਇਤ ਠੀਕ ਸੀ। ਜ਼ਮੀਨ ਵੀ ਬੇਸ਼ੱਕ ਸ਼ੋਰੇ ਵਾਲੀ ਸੀ। ਸ਼ੋਰੇ ਵਾਲੀ ਰੇਤਲੀ। ਸ਼ੋਰੇ ਵਾਲੀ ਜ਼ਮੀਨ ਕਿਹਨੂੰ ਕਹਿੰਦੇ ਆ? ਰੇਤਲੀ ਜ਼ਮੀਨ ਨੂੰ। ਜਿਹੜੀ ਖਾਦ ਮੰਗਵਾਈ ਸੀ, ਉਹ ਵੀ ਕੋਈ ਚੰਗੀ ਨਹੀਂ ਸੀ। ਜਦੋਂ ਤੀਕ ਆਪ ਸਮਝ ਨਾ ਹੋਵੇ, ਚੰਗੇ ਬੀਜ ਖਰੀਦੇ ਨਹੀਂ ਜਾ ਸਕਦੇ। ਤੇ ਲੇਖਕ ਦੱਸ ਰਿਹਾ ਕਿ ਜੋ ਮਾਲੀ ਸਾਨੂੰ ਦੱਸ ਰਿਹਾ ਸੀ, ਉਹ ਬਿਲਕੁਲ ਠੀਕ ਸੀ। ਜਦ ਤੱਕ ਕਹਿੰਦੇ ਸਾਨੂੰ ਵੀ ਇਸ ਬਾਰੇ ਪੂਰੀ ਜਾਣਕਾਰੀ ਨਹੀਂ ਸੀ, ਅਸੀਂ ਵੀ ਇਸ ਬਾਰੇ ਕੋਈ ਵੀ ਚੰਗੀ ਚੀਜ਼ ਨਹੀਂ ਖਰੀਦ ਸਕਦੇ ਸਾਂ। ਹੁਣ ਜਦੋਂ ਅਸੀਂ ਆਪ ਬਾਗਬਾਨੀ ਵੱਲ ਧਿਆਨ ਦੇਣਾ ਸ਼ੁਰੂ ਕੀਤਾ, ਮਜਾਲ ਹੈ ਲਾਅਨ ਵਿੱਚ ਕੋਈ ਫਾਲਤੂ ਬੂਟੀ ਸਰੋੜੀ ਕੱਢ ਜਾਵੇ। ਕਹਿੰਦੇ ਜਦੋਂ ਅਸੀਂ ਆਪ ਧਿਆਨ ਦੇਣਾ ਸ਼ੁਰੂ ਕੀਤਾ, ਤਾਂ ਉਸ ਤੋਂ ਬਾਅਦ ਸਾਡੇ ਘਰ ਦੇ ਬਗੀਚੇ ਵਿੱਚ ਕੋਈ ਵੀ ਘਾਹ ਬੂਟੀ ਨਹੀਂ ਸੀ। ਸਬਜ਼ੀ ਦੀਆਂ ਕਿਆਰੀਆਂ ਵਿੱਚ ਸਵੇਰੇ ਹੀ ਪਾਣੀ ਲੱਗਣ ਲੱਗ ਪਿਆ, ਸ਼ਾਮੀ ਵੀ। ਨਰਸਰੀਆਂ ਤੋਂ ਚੱਕਰ ਮਾਰ-ਮਾਰ ਕੇ ਅਸੀਂ ਪੌਦਿਆਂ ਦੀ ਚੰਗੀ ਤੋਂ ਚੰਗੀ ਪਨੀਰੀ ਖਰੀਦ ਲਿਆਉਂਦੇ। ਅਸੀਂ ਆਪਣੇ ਦੋਸਤਾਂ ਤੇ ਵਾਕਫਕਾਰਾਂ ਤੋਂ ਫੁੱਲਾਂ ਦੇ ਬੂਟੇ ਆਦਿ ਮੰਗਦੇ ਰਹਿੰਦੇ। ਹੁਣ ਲੇਖਕ ਇੱਥੇ ਦੱਸ ਰਿਹਾ ਕਿ ਕਿਵੇਂ ਅਸੀਂ ਆਪਣੇ ਅਮ ਘਰ ਦੇ ਬਗੀਚੇ ਨੂੰ ਹਰਿਆ ਭਰਿਆ ਰੱਖਣ ਲਈ ਆਪਣਾ ਧਿਆਨ ਵੱਧ ਤੋਂ ਵੱਧ ਦਿਓ ਲਿਆਉਣ ਲੱਗੇ ਤੇ ਉਸਦੇ ਲਈ ਅਸੀਂ ਫੁੱਲ ਬੂਟੇ ਕਿਸ ਤਰ੍ਹਾਂ ਇਕੱਠੇ ਕਰਨ ਲੱਗੇ। ਜਿਉਂ-ਜਿਉਂ ਅਸੀਂ ਬਗੀਚੇ ਵਿੱਚ ਦਿਲਚਸਪੀ ਲੈਂਦੇ, ਅਸੀਂ ਮਹਿਸੂਸ ਕੀਤਾ ਕਿ ਮਾਲੀ ਦੀ ਵੀ ਦਿਲਚਸਪੀ ਵੱਧ ਰਹੀ ਸੀ। ਘੱਟੋ ਘੱਟ ਘਸਾਈਆਂ ਮਾਰਨੀਆਂ ਤਾਂ ਉਹ ਛੱਡ ਹੀ ਦਿੱਤੀਆਂ ਸਨ। ਕਹਿੰਦੇ ਸਾਡੇ ਇਸ ਤਰ੍ਹਾਂ ਇੰਟਰਸਟ ਨੂੰ ਦੇਖ ਕੇ ਜਿਹੜਾ ਮਾਲੀ ਸੀਗਾ, ਜਿਹੜਾ ਕਿ ਕੰਮ ਤੋਂ ਜੀ ਚੁਰਾਉਂਦਾ ਸੀਗਾ, ਉਹਨੇ ਵੀ ਆਪਣਾ ਕੰਮ ਤੋਂ ਜੀ ਚੁਰਾਉਣਾ ਛੱਡ ਦਿੱਤਾ। ਭਾਵ ਉਹਦੇ ਵੀ ਸੁਭਾਅ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਸਾਡੇ ਇਸ ਘਰ ਵਿੱਚ ਬਗੀਚੇ ਲਈ ਥਾਂ ਸੰਕੋਚਵੀਂ ਸੀ। ਸੰਕੋਚਵੀਂ ਹੁੰਦਾ ਥੋੜੀ ਜਿਹੀ। ਮਿੱਟੀ ਵਿੱਚ ਵੀ ਕੋਈ ਖਰਾਬੀ ਜ਼ਰੂਰ ਸੀ। ਬਗੀਚਿਆਂ ਦੇ ਮਾਹਰ ਸਾਡੇ ਦੋਸਤ ਨੇ ਵੀ ਇਸ ਦੀ ਤਸਦੀਕ ਕੀਤੀ ਸੀ। ਤਸਦੀਕ ਕਰਨੀ, ਪੁਸ਼ਟੀ ਕਰਨੀ, ਹਾਮੀ ਭਰਨੀ।
ਕਹਿੰਦੇ ਕਿ ਇਹ ਬਿਲਕੁਲ ਸਹੀ ਸੀਗੀ ਕਿ ਜਿੱਥੇ ਅਸੀਂ ਬਗੀਚਾ ਬਣਾਇਆ ਸੀ, ਉਹ ਥਾਂ ਬਹੁਤ ਥੋੜੀ ਸੀ, ਮਿੱਟੀ ਵੀ ਵਧੀਆ ਨਹੀਂ ਸੀ। ਇਹ ਗੱਲ ਸਾਨੂੰ ਸਾਡੇ ਇੱਕ ਮਿੱਟੀ ਦੇ ਮਾਹਰ ਦੋਸਤ ਨੇ ਵੀ ਦੱਸੀ ਸੀ। ਤੇ ਫਿਰ ਸਾਨੂੰ ਇੱਕ ਸੁਝਾਅ ਮਿਲਿਆ। ਸਾਡੇ ਘਰ ਦਾ ਕੋਠਾ ਕਾਫੀ ਮੋਕਲਾ ਸੀ। ਮੋਕਲਾ ਹੁੰਦਾ ਪੁੱਤਰ ਜੀ ਖੁੱਲਾ। ਕਹਿੰਦੇ ਕਾਫੀ ਖੁੱਲਾ ਸੀ। ਇਹ ਫੈਸਲਾ ਹੋਇਆ ਕਿ ਬਗੀਚਾ ਕੋਠੇ ਉੱਤੇ ਬਣਾਇਆ ਜਾਵੇ। ਇੱਕ ਵਾਰ ਸਾਡੇ ਮਨ ਵਿੱਚ ਇਹ ਗੱਲ ਆ ਗਈ, ਫਿਰ ਜਿਵੇਂ ਦਿਨ ਰਾਤ ਸਾਡੇ ਮਨਾਂ ਉੱਤੇ ਇਹ ਧੁਨ ਸਵਾਰ ਹੋ ਗਈ ਹੋਵੇ। ਇਥੇ ਲੇਖਕ ਨੇ ਦੱਸਿਆ, ਕਹਿੰਦਾ ਕਿ ਜਦੋਂ ਇਨਸਾਨ ਇੱਕ ਵਾਰੀ ਕੁਝ ਵੀ ਕਰਨ ਬਾਰੇ ਸੋਚ ਲਵੇ ਤਾਂ ਉਹ ਉਸ ਨੂੰ ਪੂਰਾ ਕੀਤੇ ਬਿਨਾਂ ਟਿਕ ਕੇ ਨਹੀਂ ਬਹਿੰਦਾ। ਇਹੀ ਲੇਖਕ ਹੁਣਾਂ ਦੀ ਹਾਲਤ ਸੀ। ਜਦੋਂ ਉਹਨਾਂ ਨੇ ਕੋਠੇ ਉੱਤੇ ਬਗੀਚਾ ਬਣਾਉਣ ਬਾਰੇ ਸੋਚਿਆ ਤਾਂ ਉਹ ਦਿਨ ਰਾਤ ਇਹਦੇ ਬਾਰੇ ਸੋਚਣ ਲੱਗੇ, ਕਿਉਂਕਿ ਉਹਨਾਂ ਦੇ ਮਨਾਂ ਵਿੱਚ ਕੋਠੇ ਉੱਤੇ ਇੱਕ ਵਧੀਆ ਬਗੀਚਾ ਬਣਾਉਣ ਦੀ ਭਾਵਨਾ ਜਿਹੜੀ ਸੀ, ਉਹ ਪੈਦਾ ਹੋ ਚੁੱਕੀ ਸੀ। ਫਿਰ ਉਹਨਾਂ ਨੇ ਉਹ ਬਗੀਚਾ ਕਿਵੇਂ ਬਣਾਇਆ? ਕੋਠੇ ਦੇ ਫਰਸ਼ ਨੂੰ ਪੁੱਟ ਕੇ ਉਸ ਉੱਤੇ ਲੁੱਕ ਦੀ ਤਹਿ ਵਿਛਾਈ ਗਈ। ਸਾਰੇ ਦੇ ਸਾਰੇ ਕੋਠੇ ਉੱਤੇ ਜਿਵੇਂ ਕਾਲੀ ਲੁੱਕ ਦਾ ਨਮਦਾ ਵਿਛਾਇਆ ਗਿਆ। ਸਭ ਤੋਂ ਪਹਿਲਾਂ ਕੀ ਕੀਤਾ? ਕੋਠੇ ਦਾ ਫਰਸ਼ ਲੱਗਾ ਸੀ, ਉਹਨੂੰ ਪੁੱਟਿਆ ਗਿਆ, ਉਸ ਦੇ ਉੱਪਰ ਇੱਕ ਲੁੱਕ ਦੀ ਤਹਿ ਵਿਛਾਈ। ਫਿਰ ਇਸ ਤਰ੍ਹਾਂ ਉਹ ਤਹਿ ਲੱਗ ਰਹੀ ਸੀ ਜਿਵੇਂ ਕੋਠੇ ਤੇ ਲੁੱਕ ਦਾ ਜਿਹੜਾ ਗਲੀਚਾ, ਨਮਦਾ ਹੁੰਦਾ ਗਲੀਚਾ, ਜਿਹਨੂੰ ਆਪਾਂ ਕਾਲੀਨ ਵੀ ਕਹਿੰਦੇ ਆ, ਜੋ ਆਪਾਂ ਘਰਾਂ ਦੇ ਵਿੱਚ ਆਪਣੇ ਕਮਰਿਆਂ 'ਚ ਵਿਛਾਉਂਦੇ ਆ, ਉਹ ਕਹਿੰਦੇ ਵਿਛਾਇਆ ਹੋਵੇ, ਉਹ ਲੁੱਕ ਵਿਛੀ ਹੋਈ ਇਸ ਤਰ੍ਹਾਂ ਲੱਗਦੀ ਸੀ। ਫਿਰ ਉਸ ਤੋਂ ਬਾਅਦ ਜਿਹੜੇ ਲੁੱਕ ਦੇ ਟਾਟ ਹੁੰਦੇ ਆ, ਉਹ ਵਿਛਾਏ ਗਏ। ਉਸ ਤੋਂ ਬਾਅਦ ਫਿਰ ਇੱਕ ਲੁੱਕ ਦਾ ਲੁੱਕ ਇੱਕ ਵਾਰੀ ਫੇਰ ਉੱਪਰ ਲਾਈ ਗਈ ਤੇ ਉਸ ਦੇ ਉੱਪਰ ਬਾਅਦ ਵਿੱਚ ਸੀਮੈਂਟ ਦਾ ਪਲਸਤਰ ਕੀਤਾ ਗਿਆ। ਭਾਵ ਕਿ ਉਸ ਫਰਸ਼ ਨੂੰ ਇੰਨਾ ਪੱਕਾ ਕੀਤਾ ਗਿਆ ਤਾਂ ਜੋ ਪਾਣੀ ਦੀ ਬੂੰਦ ਇੱਕ ਵੀ ਥੱਲੇ ਨਾ ਆਵੇ। ਕੋਠੇ ਤੇ ਬਗੀਚਾ ਬਣਾਉਣ ਦੇ ਨਾਲ ਛੱਤ ਨੂੰ ਕੋਈ ਵੀ ਨੁਕਸਾਨ ਨਾ ਹੋਵੇ। ਇਸ ਤੋਂ ਬਾਅਦ ਉਹਨਾਂ ਨੇ ਜਿਹੜੀ ਮਿੱਟੀ ਬਾਹਰੋਂ ਮੰਗਾਈ ਸੀ, ਉਹ ਜਮਾਈ ਗਈ, ਜਿਸ ਵਿੱਚ ਬਹੁਤ ਵਧੀਆ ਖਾਦ ਮਿਲਾਈ ਸੀ। ਕੋਠੇ ਉੱਤੇ ਹੀ ਘਾਹ ਦਾ ਲਾਨ ਬਣਾਇਆ ਗਿਆ। ਕੋਠੇ ਉੱਤੇ ਹੀ ਸਬਜ਼ੀ ਦੀਆਂ ਕਿਆਰੀਆਂ ਬਣਾਈਆਂ ਗਈਆਂ। ਕੋਠੇ ਉੱਤੇ ਹੀ ਫੁੱਲਾਂ ਦੇ ਬੂਟੇ ਲਾਏ ਗਏ। ਅਸੀਂ ਆਪਣੀ ਪਸੰਦ ਦੇ ਪੌਦਿਆਂ ਦੀਆਂ ਪਨੀਰੀਆਂ ਲਿਆ ਕੇ ਲਾਈਆਂ। ਤ੍ਰਿਲੋਚਨ ਵੀ ਦੂਜੇ ਮਾਲੀਆਂ ਨਾਲ ਆਪਣੀ ਪਸੰਦ ਦੇ ਪੌਦਿਆਂ ਦੀਆਂ ਪਨੀਰੀਆਂ ਅਹ ਆਪਣੀ ਰਸੂਖ ਕਰਕੇ ਕਿਤੋਂ ਕੋਈ ਫੁੱਲਾਂ ਦੀ ਕਿਸਮ, ਕਿਤੋਂ ਕੋਈ ਅਲੱਗ, ਕੋਈ ਅਨੋਖਾ ਪੱਡ ਕੱਢ ਲਿਆਉਂਦਾ। ਕਹਿੰਦਾ ਜਦੋਂ ਕੋਠੇ ਉੱਤੇ ਘਾਹ ਦਾ ਲਾਨ ਬਣਾਇਆ ਗਿਆ, ਬਗੀਚਾ ਬਣਾਇਆ ਗਿਆ, ਤਾਂ ਅਸੀਂ ਸਾਰਿਆਂ ਨੇ ਉੱਥੇ ਸਬਜ਼ੀ ਦੀਆਂ ਕਿਆਰੀਆਂ ਲਾਈਆਂ, ਤਰ੍ਹਾਂ ਤਰ੍ਹਾਂ ਦੇ ਫੁੱਲ ਬੂਟੇ ਲਾਏ, ਮਨਪਸੰਦ ਦੇ ਪੌਦਿਆਂ ਦੀਆਂ ਪਨੀਰੀਆਂ ਲਾਈਆਂ। ਮਾਲੀ ਵੀ ਆਪਣੇ ਜਾਣ ਪਛਾਣ ਹੋਣ ਕਰਕੇ, ਰਸੂਖ ਹੁੰਦਾ ਆ ਜਾਣ ਪਛਾਣ ਵਾਲਿਆਂ ਤੋਂ।
ਕੋਈ ਵਧੀਆ ਬੂਟਾ, ਕੋਈ ਅਨੋਖਾ ਪੌਦਾ ਲੈ ਆਉਂਦਾ ਤੇ ਬੀਜ ਦਿੰਦਾ। ਅਸੀਂ ਵੀ ਆਪਣਾ ਵੱਧ ਤੋਂ ਵੱਧ ਵਿਹਲਾ ਸਮਾਂ ਕੋਠੇ ਦੇ ਬਗੀਚੇ ਵਿੱਚ ਹੀ ਗੁਜ਼ਾਰਦੇ। ਸਵੇਰੇ ਸ਼ਾਮ ਘਾਹ ਤੇ ਬਗੀਚੇ ਨੂੰ ਪਾਣੀ ਲਾਇਆ ਜਾਂਦਾ। ਫੁੱਲਾਂ ਦੇ ਬਗੀ ਫੁੱਲਾਂ ਦੇ, ਸਬਜ਼ੀਆਂ ਦੇ ਬੂਟਿਆਂ ਦੀ ਬੱਚਿਆਂ ਵਾਂਗ ਸਾਂਭ ਸੰਭਾਲ ਕੀਤੀ ਜਾਂਦੀ। ਕਿਸ ਪੌਦੇ ਨੂੰ ਫੁੱਲ ਪੈ ਰਹੇ ਨੇ, ਘਰ ਵਿੱਚ ਬਸ ਇਹੀ ਚਰਚਾ ਹੁੰਦੀ। ਸੋ ਜੋ ਲੇਖਕ ਉਹਨਾਂ ਨੇ ਆਪਣੇ ਮਨ ਦੇ ਵਿੱਚ ਧਾਰਿਆ ਸੀ ਕਿ ਉਹਨਾਂ ਨੇ ਇੱਕ ਆਪਣਾ ਵਧੀਆ ਕਿਸਮ ਦਾ ਲਾਨ ਬਣਾਉਣਾ ਹੈ, ਬਗੀਚਾ ਬਣਾਉਣਾ ਹੈ, ਸੋ ਉਹਨਾਂ ਨੇ ਉਸ ਸੋਚ ਨੂੰ ਪੂਰਾ ਕਰਨ ਲਈ ਹਰ ਤਰ੍ਹਾਂ ਦੇ ਕੰਮ ਕੀਤੇ, ਵੱਧ ਤੋਂ ਵੱਧ ਸਮਾਂ ਉੱਥੇ ਲਗਾਉਣ ਲੱਗੇ, ਉਹਨਾਂ ਦੀ ਬੱਚਿਆਂ ਵਾਂਗੂ ਸੰਭਾਲ ਕਰਨ ਲੱਗੇ ਤੇ ਜਿਸ ਕਰਕੇ ਜਿਹੜੀ ਉਹਨਾਂ ਦਾ ਉਹ ਬਗੀਚੇ ਦੀ ਚਰਚਾ ਸੀਗੀ, ਉਹ ਸਾਰੇ ਪਾਸੇ ਹੋਣੀ ਸ਼ੁਰੂ ਹੋ ਗਈ ਸੀ। ਜਦੋਂ ਬੱਚਿਓ ਆਪਾਂ ਕੁਝ ਵੀ ਕਰਨ ਵਾਸਤੇ ਸੋਚ ਲੈਂਦੇ ਹਾਂ, ਇਹ ਤਾਂ ਅਸੀਂ ਦੱਸਿਆ ਕਿ ਲੇਖਕ ਦੇ ਘਰ ਦੇ ਵਿੱਚ ਇੱਕ ਬਗੀਚਾ ਬਣਾਉਣ ਦੀ ਸੋਚ ਸੀਗੀ। ਇਸੇ ਤਰ੍ਹਾਂ ਹੀ ਜਿਵੇਂ ਹੁਣ ਤੁਸੀਂ ਸਟੂਡੈਂਟ ਹੋ, ਜੇਕਰ ਤੁਸੀਂ ਸੋਚੋ ਕਿ ਅਸੀਂ ਆਪਣੇ ਇਮਤਿਹਾਨਾਂ ਦੇ ਵਿੱਚ ਘਰ ਬੈਠ ਕੇ ਵੀ ਵਧੀਆ ਨੰਬਰ ਲਾਣੇ ਆ, ਤਾਂ ਤੁਸੀਂ ਇਹੀ ਸੋਚੋਗੇ ਨਾ ਕਿ ਮੈਂ ਆਪਣੀ ਪੜ੍ਹਾਈ ਨੂੰ ਵਧੀਆ ਤਰੀਕੇ ਨਾਲ ਕਿਵੇਂ ਕਰਾਂ, ਘਰ ਬੈਠ ਕੇ ਹੀ ਹੋਰ ਕਿਸ ਤਰ੍ਹਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਜਾਣਕਾਰੀ ਆ ਇਕੱਠੀ ਕਰਾਂ, ਤਾਂ ਜੋ ਮੇਰਾ ਜੋ ਸਾਰੇ ਵਿਦਿਆਰਥੀਆਂ ਨਾਲੋਂ ਵਧੀਆ ਹੋਵੇ ਤੇ ਮੇਰੇ ਨੰਬਰ ਵੀ ਵਧੀਆ ਹੋਣ। ਬੇਟਾ, ਕੰਮ ਕੋਈ ਵੀ ਔਖਾ ਨਹੀਂ ਹੁੰਦਾ, ਸਿਰਫ ਸਾਡੇ ਵਿੱਚ ਕੰਮ ਕਰਨ ਦੀ ਹਿੰਮਤ ਹੋਣੀ ਚਾਹੀਦੀ ਹੈ। ਸਾਡੇ ਬੱਚਿਆਂ ਨੇ ਕਿਸੇ ਅੰਗਰੇਜ਼ੀ ਰਸਾਲੇ ਵਿੱਚ ਪੜ੍ਹਿਆ ਸੀ ਕਿ ਬਨਸਪਤੀ ਵਿੱਚ ਵੀ ਇਨਸਾਨਾਂ ਵਾਂਗ ਜਾਨ ਹੁੰਦੀ ਹੈ। ਰਸਾਲਾ ਹੁੰਦਾ ਮੈਗਜ਼ੀਨ, ਬਨਸਪਤੀ ਜਿਹੜੇ ਆਪਣੇ ਫੁੱਲ ਬੂਟੇ ਨੇ, ਪੇੜ ਪੌਦੇ ਨੇ, ਵੀ ਇਹਨਾਂ ਵਿੱਚ ਵੀ ਇਨਸਾਨਾਂ ਦੀ ਤਰ੍ਹਾਂ ਜਾਨ ਹੁੰਦੀ ਹੈ, ਇਹ ਵੀ ਇਨਸਾਨਾਂ ਵਾਂਗ ਮਹਿਸੂਸ ਕਰਦੇ ਹਨ। ਅਮਰੀਕਾ ਵਿੱਚ ਲੋਕੀ ਆਪਣੇ ਘਰਾਂ ਵਿੱਚ ਲਾਏ ਪੌਦਿਆਂ ਨਾਲ ਗੱਲਾਂ ਕਰਦੇ ਨੇ। ਇਸ ਤਰ੍ਹਾਂ ਪੌਦਿਆਂ ਵਿੱਚ ਨਵੀਂ ਟਹਿਕ ਮਹਿਕ ਆ ਜਾਂਦੀ ਹੈ। ਪੌਦੇ ਆ ਚੰਗਾ ਗਾਣਾ ਸੁਣ ਕੇ ਇਨਸਾਨਾਂ ਵਾਂਗ ਹੀ ਖੁਸ਼ ਹੁੰਦੇ ਨੇ, ਉਹਨਾਂ ਵਿੱਚ ਵੀ ਰੌਣਕ ਆ ਜਾਂਦੀ ਹੈ। ਫੁੱਲਾਂ ਦੇ ਬੂਟਿਆਂ ਨਾਲ ਜਿਹੜੇ ਫੁੱਲ ਲੱਗਦੇ ਹਨ, ਉਹਨਾਂ ਦੇ ਰੰਗ ਵੰਨ ਸੁਵੰਨੇ ਹੋ ਜਾਂਦੇ ਹਨ। ਫੁੱਲਾਂ ਦਾ ਖਿੜਾ ਜ਼ਿਆਦਾ ਮਹਿ ਮੋਹਕ ਹੋ ਜਾਂਦਾ ਹੈ, ਫੁੱਲਾਂ ਦਾ ਆਕਾਰ ਵਡੇਰਾ ਹੋ ਜਾਂਦਾ ਹੈ। ਸਾਡੇ ਦੋਵੇਂ ਬੱਚੇ ਵੀ ਸਵੇਰੇ ਉੱਠਦੇ ਹੀ ਆਪਣੇ ਪੌਦਿਆਂ ਨਾਲ ਵਕਤ ਗੁਜ਼ਾਰਨ ਲੱਗ ਪਏ। ਇੰਜ ਕੋਈ ਪੀਲਾ ਪੱਤਾ ਪੈ ਜਾਂਦਾ ਤਾਂ ਉਸਨੂੰ ਤੋੜ ਲਿਆ ਜਾਂਦਾ। ਕਿ ਇਸ ਪੌਦੇ ਨੂੰ ਖਾਦ ਜਾਂ ਪਾਣੀ ਦੀ ਘਾਟ ਹੈ, ਉਹ ਉਸਦੀ ਲੋੜ ਅਨੁਸਾਰ ਪੂਰੀ ਕਰ ਦਿੱਤੀ ਜਾਂਦੀ। ਇੱਥੇ ਦੱਸਿਆ ਆ ਕਿ ਤੁਸੀਂ ਵੀ ਸਾਇੰਸ ਦੇ ਵਿੱਚ ਪੜ੍ਹਿਆ ਹੋਣਾ ਆ ਕਿ ਜਿਹੜੇ ਪੌਦੇ ਹੁੰਦੇ ਨੇ, ਰੁੱਖ ਬੂਟੇ ਹੁੰਦੇ ਆ, ਇਹਨਾਂ ਵਿੱਚ ਵੀ ਇਨਸਾਨਾਂ ਦੀ ਤਰ੍ਹਾਂ ਜਾਨ ਹੁੰਦੀ ਆ, ਇਹ ਵੀ ਸਾਡੇ ਵਾਂਗ ਮਹਿਸੂਸ ਕਰਦੇ ਆ। ਤੁਸੀਂ ਕਈ ਵਾਰ ਟੀਵੀ ਦੇ ਵਿੱਚ ਆਪਣੇ ਕਾਰਟੂਨ ਸ਼ੋਅ ਦੇਖਦੇ ਹੋ, ਉਹਨਾਂ ਵਿੱਚ ਦੇਖਦੇ ਹੋ ਕਿ ਜਿਹੜੇ ਰੁੱਖ ਪੌਦੇ ਹੁੰਦੇ ਆ, ਇਹ ਵੀ ਇਨਸਾਨਾਂ ਵਾਂਗ ਗੱਲਾਂ ਕਰਦੇ ਆ।
ਇਹਨਾਂ ਨੂੰ ਵੀ ਇਨਸਾਨਾਂ ਵਾਂਗ ਹੀ ਮਹਿਸੂਸ ਹੁੰਦਾ ਹੈ। ਸੋ ਕਹਿੰਦੇ ਕਿ ਇਹ ਵੀ ਸੰਗੀਤ ਸੁਣਨਾ ਪਸੰਦ ਕਰਦੇ ਆ ਔਰ ਜਿੱਥੇ ਚੰਗਾ ਵਾਤਾਵਰਣ ਹੋਵੇ, ਜ਼ਿਆਦਾ ਵਧੀਆ ਮਾਹੌਲ ਹੋਵੇ, ਉੱਥੇ ਫੁੱਲ ਬੂਟੇ ਵੀ ਜ਼ਿਆਦਾ ਵਧੀਆ ਹੁੰਦੇ ਹਨ। ਕਿਸੇ ਪੌਦੇ ਨੂੰ ਸਹਾਰੇ ਦੀ ਲੋੜ ਹੁੰਦੀ, ਉਸ ਨਾਲ ਸਰਕੰਡੇ ਦਾ ਕਾਨਾ ਕੱਢ ਕੇ ਸਹਾਰਾ ਬਣਾ ਦਿੱਤਾ ਜਾਂਦਾ। ਕਹਿੰਦੇ ਕਿ ਫਿਰ ਦੇਖਿਆ ਜਾਂਦਾ ਕਿ ਕਿਹੜਾ ਬੂਟਾ ਕਮਜ਼ੋਰ ਹੈ, ਉਸ ਨੂੰ ਸਹਾਰੇ ਦੀ ਲੋੜ ਹੈ, ਤਾਂ ਸਰਕੰਡੇ ਹੁੰਦੇ ਆ ਜਿਹੜੇ ਉਜਾੜ ਦੇ ਵਿੱਚ ਉੱਗੇ ਹੁੰਦੇ ਆ, ਇਹਨਾਂ ਦੇ ਜਿਹੜੇ ਚਿੱਟੇ ਰੰਗ ਦੇ ਫਾਈਬਰ ਜੇ ਹੁੰਦੇ ਆ ਔਰ ਇਹ ਇਹਨਾਂ ਤੋਂ ਕਲਮਾਂ ਵੀ ਬਣਾਈਆਂ ਜਾਂਦੀਆਂ ਨੇ। ਸੋ ਇਹਨਾਂ ਦੇ ਕਾਨਿਆਂ ਨੂੰ ਨਾਲ ਗੱਡ ਕੇ, ਰੱਸੀ ਨਾਲ ਬੰਨ੍ਹ ਕੇ ਉਹਨਾਂ ਬੂਟਿਆਂ ਨੂੰ ਸਹਾਰਾ ਦਿੱਤਾ ਜਾਂਦਾ। ਜੇ ਕੋਈ ਵੇਲ ਵਾਧੂ ਤੇ ਆਪ ਮੁਹਾਰੇ ਵੱਧ ਰਹੀ ਹੁੰਦੀ ਤਾਂ ਉਸਦੀ ਕਾਟ ਛਾਂਟ ਕਰਕੇ ਲੋੜੀਂਦਾ ਸਹਾਰਾ ਦੇ ਕੇ ਉਸ ਨੂੰ ਉੱਪਰ ਚੜ੍ਹਨ ਦਾ ਇੰਤਜ਼ਾਮ ਕਰ ਦਿੱਤਾ ਜਾਂਦਾ। ਬੇਟਾ, ਤੁਸੀਂ ਵੀ ਆਪਣੇ ਸਕੂਲ ਦੇ ਵਿੱਚ ਕਈ ਵਾਰੀ ਆਪਣੇ ਸਕੂਲ ਦੇ ਮਾਲੀ ਅੰਕਲ ਨੂੰ ਦੇਖਿਆ ਕਿ ਕਿਵੇਂ ਉਹ ਬੂਟਿਆਂ ਦੇ ਨਾਲ ਸਹਾਰੇ ਉਹਨਾਂ ਨੇ ਲਾਏ ਹੁੰਦੇ ਆ, ਕਾਨੇ ਗੱਡੇ ਹੁੰਦੇ ਆ, ਕਿਸੇ ਉਹਨਾਂ ਨੂੰ ਬੰਨਿਆ ਹੁੰਦਾ, ਜਿਹੜੀਆਂ ਵੇਲਾਂ ਹੁੰਦੀਆਂ ਨੇ ਉਹਨਾਂ ਨੂੰ ਦੀਵਾਰ ਦੇ ਉੱਪਰ ਚੜ੍ਹ ਕੇ ਕਿਵੇਂ ਉਹਨਾਂ ਨੂੰ ਸਪੋਰਟ ਦਿੱਤੀ ਹੁੰਦੀ ਹੈ। ਫਿਰ ਉਹ ਸਿੱਧੀਆਂ ਚੜ੍ਹ ਕੇ ਉਹਨਾਂ ਤੇ ਰੰਗ ਬਰੰਗੇ ਫੁੱਲ ਖਿੜਦੇ ਹਨ। ਇਸੇ ਤਰ੍ਹਾਂ ਹੀ ਲੇਖਕ ਦੇ ਬਗੀਚੇ ਵਿੱਚ ਵੀ ਹੋ ਰਿਹਾ ਸੀ। ਸਾਲ ਛਿਮਾਹੀ ਤੋਂ ਸਾਰੀ ਕਲੋਨੀ ਵਿੱਚ ਛੱਤ ਉੱਤੇ ਉਗਾਏ ਸਾਡੇ ਇਸ ਬਗੀਚੇ ਦੀ ਚਰਚਾ ਸ਼ੁਰੂ ਹੋ ਗਈ। ਕੋਠੇ ਉਤਲੇ ਇਸ ਬਗੀਚੇ ਨਾਲ ਹੇਠਾਂ ਧਰਤੀ ਦੇ ਬਗੀਚੇ ਨੇ ਜਿਵੇਂ ਪਾਸਾ ਪਰਤ ਲਿਆ ਹੋਵੇ। ਕਹਿੰਦੇ ਕਿ ਜਿਵੇਂ ਪਹਿਲਾਂ ਜਿਹੜਾ ਸਾਡਾ ਥੱਲੇ ਵਾਲਾ ਬਗੀਚਾ ਸੀ, ਉਹ ਬਿਲਕੁਲ ਹੀ ਸੁੱਕਿਆ ਸੜਿਆ ਸੀ, ਪਰ ਹੁਣ ਉੱਪਰਲੇ ਬਗੀਚੇ ਦੀ ਹਰਿਆਲੀ ਨੂੰ ਦੇਖ ਕੇ ਉਹਨੇ ਵੀ ਆਪਣਾ ਰੂਪ ਰੰਗ ਬਦਲ ਲਿਆ ਸੀ। ਜਿਸ ਜਿਸ ਬਗੀਚੇ ਵਿੱਚ ਕਦੇ ਕੋਈ ਵੀ ਫੁੱਲ ਪੌਦਾ ਨਹੀਂ ਉੱਗਿਆ ਸੀ, ਹੁਣ ਉਹ ਵੀ ਹਰਾ ਭਰਾ ਹੋ ਗਿਆ ਸੀ। ਮੁੜ ਮੌਲ ਪਿਆ ਹੋਣਾ, ਹਰਾ ਭਰਾ ਹੋ ਜਾਣਾ। ਉਹ ਸਬਜ਼ੀ ਦੀਆਂ, ਫੁੱਲਾਂ ਦੀਆਂ ਕਿਆਰੀਆਂ ਜਿਨ੍ਹਾਂ ਵੱਲ ਪਹਿਲੋਂ ਤੱਕਣ ਨੂੰ ਵੀ ਜੀ ਨਹੀਂ ਸੀ ਕਰਦਾ, ਹੁਣ ਜਿਵੇਂ ਹੋਰ ਦੀਆਂ ਹੋਰ ਹੋ ਗਈਆਂ, ਹੋਰ ਟਹਿਕਦੀਆਂ ਮਹਿਕਦੀਆਂ। ਕਹਿੰਦੇ ਕਿ ਜਿਹੜੀਆਂ ਕਦੇ ਫੁੱਲਾਂ ਦੀਆਂ ਕਿਆਰੀਆਂ ਵੱਲ ਸਾਡਾ ਦੇਖਣ ਨੂੰ ਵੀ ਦਿਲ ਨਹੀਂ ਸੀ ਕਰਦਾ, ਹੁਣ ਉਹ ਵੀ ਟਹਿਕਣ ਮਹਿਕਣ ਲੱਗ ਪਈਆਂ ਸੀ, ਉਹਨਾਂ ਦੀ ਵੀ ਰੰਗਤ ਹੋਰ ਹੋ ਗਈ ਸੀ। ਸਭ ਤੋਂ ਅਨੋਖੀ ਗੱਲ ਉਹੀ ਤ੍ਰਿਲੋਚਨ ਮਾਲੀ। ਹੁਣ ਇੱਥੇ ਪਹਿਲਾਂ ਸਾਨੂੰ ਲੇਖਕ ਨੇ ਦੱਸਿਆ ਕਿ ਤ੍ਰਿਲੋਚਨ ਦਾ ਜਿਹੜਾ ਸੀਗਾ ਪਹਿਲਾਂ ਕਿਹੋ ਜਿਹਾ ਸੀ, ਪਰ ਬਗੀਚਾ ਵਧੀਆ ਹੋਣ ਦੇ ਨਾਲ, ਲੇਖਕ ਹੁਣਾਂ ਦੇ ਧਿਆਨ ਦੇਣ ਦੇ ਨਾਲ ਮਾਲੀ ਦੇ ਵਿੱਚ ਕੀ ਬਦਲਾਵ ਆਇਆ, ਉਹ ਲੇਖਕ ਇੱਥੇ ਸਾਡੇ ਨਾਲ ਸਾਂਝੇ ਕਰ ਰਿਹਾ। ਕਹਿੰਦੇ ਕਿ ਉਹੀ ਗੱਲ, ਤ੍ਰਿਲੋਚਨ ਮਾਲੀ ਜਿਸ ਦੀਆਂ ਕੁਸਾਈਆਂ ਤੋਂ ਅਸੀਂ ਬਹੁਤ ਪਰੇਸ਼ਾਨ ਸਾਂ, ਅੱਜ ਕੱਲ੍ਹ ਜੇ ਕਦੇ ਛੁੱਟੀ ਵੀ ਕਰਦਾ, ਉਸ ਦੀ ਥਾਂ ਉਹ ਆਪਣੇ ਆਪ ਹੀ ਘੜੀ ਦੋ ਘੜੀ ਸਵੇਰੇ ਵੀ ਆਉਣ ਲੱਗ ਪਿਆ ਸੀ।
ਕਦੀ ਗੋਡੀ ਕਰ ਰਿਹਾ, ਕਦੀ ਕਟਾਈ ਛਿੰਗਾਈ, ਕਦੇ ਬੀਜ ਬੋ ਰਿਹਾ, ਕਿਤੇ ਪਨੀਰੀ ਤਿਆਰ ਕਰ ਰਿਹਾ ਹੁੰਦਾ। ਹੁਣ ਤਾਂ ਉਹ ਇੰਜ ਦਿਲ ਲਾ ਕੇ ਕੰਮ ਦਾ ਕੰਮ ਕਰਦਾ, ਕਈ ਵਾਰ ਤਾਂ ਸਾਨੂੰ ਵੀ ਐਤਬਾਰ ਤੱਕ ਨਾ ਆਉਂਦਾ ਕਿ ਇਹ ਉਹੀ ਤ੍ਰਿਲੋਚਨ ਮਾਲੀ ਹੈ ਜਿਸ ਉੱਤੇ ਉਹਦੇ ਕੰਮ ਨਾ ਕਰਨ ਤੇ ਮੇਰੀ ਪਤਨੀ ਖਿਝਦੀ ਸੀ ਤੇ ਮੈਂ ਵੀ ਕਰਿਜਦਾ ਰਹਿੰਦਾ ਸੀ। ਕਰਿਜਦਾ ਸੀਗਾ ਗੁੱਸਾ ਕਰਨਾ, ਗੁੱਸਾ ਕਰਦਾ ਰਹਿੰਦਾ ਸੀ। ਕਹਿੰਦੇ ਕਿ ਜਿਹੜਾ ਮਾਲੀ ਪਹਿਲਾਂ ਸਾਡੇ ਬਗੀਚੀ ਦੇ ਵਿੱਚ ਕੰਮ ਕਰਕੇ ਖੁਸ਼ ਨਹੀਂ ਸੀ, ਹਮੇਸ਼ਾ ਕੰਮ ਤੋਂ ਜੀ ਚੁਰਾਉਂਦਾ ਸੀ, ਹੁਣ ਉਹ ਜੇ ਕਦੇ ਛੁੱਟੀ ਵੀ ਕਰਦਾ ਤਾਂ ਵਾਧੂ ਸਮਾਂ ਸਵੇਰੇ ਆ ਕੇ ਲਾ ਜਾਂਦਾ। ਅਸੀਂ ਉਹਨੂੰ ਹੁਣ ਹਮੇਸ਼ਾ ਆਪਣੀ ਖੇਤ ਬਗੀਚੇ ਵਿੱਚ ਕੋਈ ਨਾ ਕੋਈ ਕੰਮ ਕਰਦੇ ਹੀ ਦੇਖਿਆ। ਉਸ ਨੂੰ ਦੇਖ ਕੇ ਸਾਨੂੰ ਵੀ ਯਕੀਨ ਨਹੀਂ ਆਉਂਦਾ ਸੀ ਕਿ ਜਿਹੜੇ ਇਹ ਉਹੀ ਮਾਲੀ ਹੈ ਜਿਸ ਨੂੰ ਅਸੀਂ ਕਦੇ ਕੰਮ ਨਾ ਕਰਨ ਤੇ ਖਿਝਦੇ ਸੀ ਜਾਂ ਗੁੱਸਾ ਕਰਦੇ ਸੀ। ਉਸ ਵਰ੍ਹੇ ਸਾਡੀ ਛੱਤ ਉੱਤੇ ਇਸ ਬਗੀਚੇ ਨੂੰ ਕਲੋਨੀ ਵਿੱਚ ਸਭ ਤੋਂ ਵਧੀਆ ਬਗੀਚਾ ਗਿਣਿਆ ਗਿਆ। ਸਿਆਲ ਵਿੱਚ ਜਦੋਂ ਗੁਲਦੌਦੀਆਂ ਦਾ ਮੁਕਾਬਲਾ ਹੋਇਆ ਤਾਂ ਸਾਡੇ ਬਗੀਚੇ ਦੀਆਂ ਗੁਲਦੌਦੀਆਂ ਨੂੰ ਇਨਾਮ ਮਿਲਿਆ। ਬੁੱਕ ਬੁੱਕ ਜਿਤਨੇ ਚੌੜੇ ਸਾਡੀਆਂ ਗੁਲਦੌਦੀਆਂ ਦੇ ਫੁੱਲ ਸਨ ਤੇ ਸੁੰਦਰ ਤੋਂ ਸੁੰਦਰ ਰੰਗ। ਗੁਲਾਬ ਦੇ ਫੁੱਲਾਂ ਦੇ ਸਰਬ ਭਾਰਤੀ ਮੁਕਾਬਲੇ ਵਿੱਚ ਸਾਡੇ ਗੁਲਾਬਾਂ ਨੂੰ ਕਈ ਇਨਾਮਾਂ ਲਈ ਚੁਣਿਆ ਗਿਆ, ਕੋਈ ਰੰਗ ਲਈ, ਕੋਈ ਖੁਸ਼ਬੂ ਲਈ, ਕੋਈ ਬਣਾਵਟ ਲਈ। ਹੁਣ ਇੱਥੇ ਆਪਣੇ ਬਗੀਚੇ ਦੀ ਪ੍ਰਸਿੱਧੀ ਬਾਰੇ ਲੇਖਕ ਨੇ ਸਾਨੂੰ ਦੱਸਿਆ। ਕਹਿੰਦਾ ਕਿ ਸਾਲ ਛੇ ਮਹੀਨਿਆਂ ਦੇ ਵਿੱਚ ਹੀ ਜਿਹੜਾ ਸਾਡਾ ਬਗੀਚਾ ਸਾਰੀ ਕਲੋਨੀ ਵਿੱਚ ਮਸ਼ਹੂਰ ਹੋ ਗਿਆ ਸੀ। ਸਾਡੇ ਹੁਣ ਉੱਗੇ ਹੋਏ ਬਗੀਚੇ ਦੇ ਫੁੱਲਾਂ ਨੂੰ ਵਧੀਆ ਬਗੀਚਿਆਂ ਵਿੱਚ ਚੁਣਿਆ ਗਿਆ, ਉਹਨਾਂ ਨੂੰ ਕਈ ਮੁਕਾਬਲਿਆਂ ਵਿੱਚ ਲਿਜਾਇਆ ਗਿਆ। ਸਭ ਤੋਂ ਵੱਧ ਸਾਡੇ ਗੁਲਦੋਦੀ ਤੇ ਗੁਲਾਬ ਦੇ ਫੁੱਲਾਂ ਨੂੰ ਇਨਾਮ ਮਿਲੇ। ਫਿਰ ਲੇਖਕ ਦੱਸਦਾ ਹੈ ਕਿ ਸਰਬ ਭਾਰਤੀ ਮੁਕਾਬਲੇ ਵਿੱਚ ਲੇਖਕ ਦੇ ਗੁਲਾਬਾਂ ਨੂੰ ਚੁਣਿਆ ਗਿਆ, ਕੋਈ ਮਹਿਕ ਲਈ, ਕੋਈ ਰੰਗ ਲਈ ਤੇ ਕੋਈ ਫੁੱਲਾਂ ਦੀ ਬਣਾਵਟ ਦੇ ਲਈ। ਭਾਵ ਕਿ ਜਿਸ ਬਗੀਚੇ ਨੂੰ ਅਸੀਂ ਤਰਸ ਰਹੇ ਸੀਗੇ, ਉਹ ਅੱਜ ਬਗੀਚਾ ਸਾਰੀ ਦੁਨੀਆ ਵਿੱਚ ਮਸ਼ਹੂਰ ਹੋ ਗਿਆ ਸੀ। ਇਹਨਾਂ ਇਨਾਮਾਂ ਕਰਕੇ ਹੀ ਤ੍ਰਿਲੋਚਨ ਮਾਲੀ ਦੇ ਧਰਤੀ ਤੇ ਪੈਰ ਨਾ ਲੱਗਦੇ ਹੋਣ। ਕਿੰਨੀ ਧਰਤੀ ਤੇ ਪੈਰ ਨਾ ਲੱਗਣੇ, ਬਹੁਤ ਖੁਸ਼ ਹੋਣਾ, ਕਿ ਮਾਲੀ ਵੀ ਬਹੁਤ ਖੁਸ਼ ਰਹਿਣ ਲੱਗ ਪਿਆ ਸੀ। ਉਹ ਆਪਣੇ ਦੋਸਤਾਂ ਨੂੰ, ਪ੍ਰਸ਼ੰਸਕਾਂ ਨੂੰ ਲਿਆ ਲਿਆ ਕੇ ਆਪਣੀ ਕਾਰਗੁਜ਼ਾਰੀ ਦਿਖਾਉਂਦਾ ਰਹਿੰਦਾ। ਇੱਕ ਇੱਕ ਪੌਦੇ ਦੀ, ਘਾਹ ਦੀ ਇੱਕ ਇੱਕ ਪੱਤੀ ਦੀ ਉਸਨੂੰ ਗਹਿਣੀ ਗਹਿਰੀ ਜਾਣਕਾਰੀ ਹੁੰਦੀ। ਉਸਨੂੰ ਪਤਾ ਹੁੰਦਾ ਕਿ ਅੱਜ ਕੱਲ੍ਹ ਕਿਸ ਕਿਸਮ ਦੇ ਪੌਦੇ ਤੇ ਸਾਡੇ ਕਿਤਨੇ ਬੂਟੇ ਹਨ, ਘਾਹ ਦੀ ਪਹਿਲੀ ਕਟਾਈ ਕਦੋਂ ਹੋਈ ਸੀ ਤੇ ਫਿਰ ਕਦੋਂ ਹੋਣੀ ਹੈ, ਕਦੋਂ ਖਾਦ ਪਾਉਣੀ ਹੈ, ਕਦੋਂ ਪਾਣੀ ਲਾਉਣਾ ਹੈ। ਹੁਣ ਤੇ ਸਗੋਂ ਕਲੋਨੀ ਦੇ ਲੋਕੀ ਸਾਤੋਂ ਫੁੱਲਾਂ ਦੇ, ਸਬਜ਼ੀਆਂ ਦੇ ਬੀਜ ਮੰਗਣ ਆਉਂਦੇ, ਤ੍ਰਿਲੋਚਨ ਮਾਲੀ ਦੀ ਵਾਧੂ ਉਗਾਈ ਫੁੱਲਾਂ ਦੀ ਪਨੀਰੀ ਲੈ ਜਾਂਦੇ।
ਰੱਜ ਰੱਜ ਕੇ ਉਹ ਤ੍ਰਿਲੋਚਨ ਮਾਲੀ ਦੀਆਂ, ਸਾਡੀ ਬਗੀਚੀ ਦੀਆਂ ਸਿਫਤਾਂ ਕਰਦੇ। ਇਸ ਤਰ੍ਹਾਂ ਕਹਿੰਦੇ ਕਿ ਹੁਣ ਮਾਲੀ ਵੀ ਆਪਣਾ ਪੂਰਾ ਧਿਆਨ ਦੇਣ ਲੱਗ ਗਿਆ ਸੀ। ਉਸ ਨੂੰ ਖੁਸ਼ੀ ਹੁੰਦੀ ਸੀ ਜਦੋਂ ਉਹ ਲੋਕਾਂ ਨੂੰ ਸਲਾਹਾਂ ਦਿੰਦਾ, ਉਹਨਾਂ ਨੂੰ ਆਪਣੇ ਦੁਆਰਾ ਉਗਾਏ ਹੋਏ ਬੀਜ ਤੇ ਪਨੀਰੀ ਦਿੰਦਾ, ਤੇ ਲੋਕ ਵੀ ਉਸ ਤੋਂ ਸਲਾਹਾਂ ਲੈਣ ਆਉਂਦੇ ਤੇ ਉਸ ਦੀਆਂ ਬਗੀਚੀ ਉਸ ਦੀਆਂ ਤੇ ਬਗੀਚੀ ਦੀਆਂ ਸਿਫਤਾਂ ਕਰਦੇ। ਇਹਨਾਂ ਹੀ ਦਿਨਾਂ ਵਿੱਚ ਇੱਕ ਦਿਨ ਤ੍ਰਿਲੋਚਨ ਆਇਆ ਤੇ ਕਹਿਣ ਲੱਗਾ, ਸਾਹਿਬ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਬਗੀਚੇ ਦੇ ਵਾਧੂ ਫੁੱਲ ਮੰਡੀ ਵੇਚ ਆਇਆ ਕਰਾਂ। ਇਸ ਤਰ੍ਹਾਂ ਮੇਰੀ ਤਨਖਾਹ ਦਾ ਬੋਝ ਤੁਹਾਡੇ ਤੇ ਨਹੀਂ ਰਹੇਗਾ। ਲੇਖਕ ਦੱਸਦਾ ਹੈ, ਕਹਿੰਦਾ ਇੱਕ ਦਿਨ ਅਸੀਂ, ਮੈਂ ਤੇ ਮੇਰੀ ਪਤਨੀ ਬੈਠੇ ਹੋਏ ਸੀ ਕਿ ਮਾਲੀ ਆ ਕੇ ਕਹਿਣ ਲੱਗਿਆ ਕਿ ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਜੋ ਸਾਡੇ ਬਗੀਚੇ ਵਿੱਚ ਵਾਧੂ ਫੁੱਲ ਉੱਗਦੇ ਹਨ, ਉਹਨਾਂ ਨੂੰ ਮੈਂ ਮੰਡੀ ਜਾ ਕੇ ਵੇਚ ਆਇਆ ਕਰਾਂ। ਉਹਨਾਂ ਫੁੱਲਾਂ ਦੀ ਆਮਦਨ ਨਾਲ ਤੁਸੀਂ ਮੇਰੀ ਤਨਖਾਹ ਦੇ ਸਕਦੇ ਹੋ। ਇਸ ਕਰਕੇ ਤੁਹਾਡੇ ਤੇ ਮੇਰੀ ਤਨਖਾਹ ਦਾ ਕੋਈ ਭਾਰ ਵੀ ਨਹੀਂ ਹੋਵੇਗਾ। ਬੋਝ ਹੁੰਦਾ ਭਾਰ। ਅਸੀਂ ਹੱਕੇ ਬੱਕੇ ਉਹਦੇ ਮੂੰਹ ਵੱਲ ਵੇਖਣ ਲੱਗ ਪਏ, ਮੈਂ ਤੇ ਮੇਰੀ ਤ੍ਰੀਮਤ। ਕਹਿੰਦੇ ਅਸੀਂ ਦੋਵੇਂ ਪਤੀ ਪਤਨੀ ਇੱਕ ਦੂਜੇ ਦੇ ਹੈਰਾਨ ਵੱਲ ਹੈਰਾਨ ਹੋ ਕੇ ਮੂੰਹ ਵੱਲ ਦੇਖਣ ਲੱਗੇ। ਹੱਕੇ ਬੱਕੇ ਹੋਣਾ ਮੁਹਾਵਰਾ ਆ ਹੈਰਾਨ ਹੋਣਾ। ਸਾਡੇ ਸਾਹਮਣੇ ਹਸੂ ਹਸੂ ਕਰਦਾ ਤ੍ਰਿਲੋਚਨ ਖੜਾ ਸੀ, ਪਰ ਕਹਿੰਦੇ ਅਸੀਂ ਦੋਵੇਂ ਹੈਰਾਨ ਸੀ, ਪਰ ਸਾਡੇ ਸਾਹਮਣੇ ਤ੍ਰਿਲੋਚਨ ਖੜਾ ਮੁਸਕਰਾ ਰਿਹਾ ਸੀ। ਇੰਜ ਜਾਪਦਾ ਸੀ ਜਿਵੇਂ ਕੁਝ ਹੀ ਮਹੀਨਿਆਂ ਵਿੱਚ ਉਸਦਾ ਕੱਦ ਉੱਚਾ ਹੋ ਗਿਆ ਹੋਵੇ। ਇੱਥੇ ਲੇਖਕ ਨੇ ਦੱਸਿਆ, ਕਹਿੰਦੇ ਕਿ ਜਿਹੜੀ ਤ੍ਰਿਲੋਚਨ ਮਾਲੀ ਦੀ ਇਮੇਜ ਸਾਡੀਆਂ ਅੱਖਾਂ ਦੇ ਵਿੱਚ ਉਹਦੇ ਪਹਿਲਾਂ ਕੰਮ ਨਾ ਕਰਨ ਕਰਕੇ ਬਣੀ ਸੀ, ਉਹ ਹੁਣ ਬਿਲਕੁਲ ਹੀ ਖਤਮ ਹੋ ਗਈ ਸੀ। ਸਾਨੂੰ ਇਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਹੁਣ ਉਹਦੇ ਬਦਲਾਵ ਦੇ ਕਾਰਨ ਜਿਹੜਾ ਉਹਦਾ ਕੱਦ ਛੋਟਾ ਸੀ, ਹੁਣ ਹੋਰ ਉੱਚਾ ਹੋ ਗਿਆ ਹੈ। ਲੇਖਕ ਇੱਥੇ ਦੱਸਦਾ ਹੈ ਸਾਨੂੰ ਇਸ ਕਹਾਣੀ ਦੇ ਵਿੱਚ ਕਿ ਜੇਕਰ ਇਨਸਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨ ਦੀ, ਕੁਝ ਪ੍ਰਾਪਤ ਕਰਨ ਦੀ ਇੱਛਾ ਪੈਦਾ ਕਰ ਲਈ ਹੋਵੇ, ਤਾਂ ਉਹ ਹਰ ਮੁਸ਼ਕਿਲ ਦਾ ਸਾਹਮਣਾ ਕਰਦਾ ਹੋਇਆ ਵੀ ਆਪਣੀ ਇੱਛਾ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਸੋ ਵਿਦਿਆਰਥੀਓ, ਇਹ ਤਾਂ ਇੱਥੇ ਤਾਂ ਸਾਨੂੰ ਲੇਖਕ ਨੇ ਫੁੱਲ ਬੂਟਿਆਂ ਦੀ, ਬਗੀਚੇ ਦੀ ਗੱਲ ਦੱਸੀ ਹੈ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਟੀਚਾ ਮਿੱਥਦੇ ਹੋ, ਕੋਈ ਏਮ ਸਥਾਪਿਤ ਕਰਦੇ ਹੋ, ਉਸ ਏਮ ਨੂੰ, ਉਸ ਟੀਚੇ ਨੂੰ ਪ੍ਰਾਪਤ ਕਰਨ ਦੇ ਲਈ ਵੀ ਜੇਕਰ ਤੁਹਾਨੂੰ ਕੋਈ ਮੁਸ਼ਕਿਲਾਂ ਆਉਂਦੀਆਂ ਹਨ, ਤਾਂ ਉਹਨਾਂ ਮੁਸ਼ਕਿਲਾਂ ਤੋਂ ਡਰਨ ਦੀ ਲੋੜ ਨਹੀਂ, ਸਗੋਂ ਮਿਹਨਤ ਦੇ ਜ਼ਰੀਏ ਤੁਸੀਂ ਉਸ ਮੁਕਾਮ ਤੱਕ ਪਹੁੰਚ ਸਕਦੇ ਹੋ। I hope ਕਿ ਸਾਰੇ ਬੱਚਿਆਂ ਨੂੰ ਇਹ ਕਵਿਤਾ ਸਮਝ ਲੱਗੀ ਹੋਵੇਗੀ। ਧੰਨਵਾਦ।